ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਹੈਗਾ ਸੰਡੇ ਤੇ ਸੰਡੇ ਨੂੰ ਜਾਣਾ ਸੀ ਆਪਾਂ ਮੂਵੀ ਦੇਖਣ, ਬਟ ਕੈਂਸਲ ਹੋ ਗਿਆ। ਤੇ ਚਲੋ ਘਰੇ ਹੀ ਆਪਾਂ ਧੁੱਪ ਦਾ ਜਿਹੜਾ ਹੈਗਾ ਗਾ ਨਿੱਘ ਮਾਣ ਰਹੇ ਹਾਂ। ਅੱਜ ਘਰੇ ਆ ਆਪਾਂ, ਦੇਖਦੇ ਹਾਂ ਕਿੰਨਾ ਕੁ ਟਾਈਮ ਘਰੇ ਰਹਿੰਦੇ ਹਾਂ। ਚਾਹ ਬਣਾਉਣੇ ਆ, ਰੋਟੀ ਰੂਟੀ ਖਾ ਲਈ, ਸਾਰਾ ਕੰਮ ਹੋ ਗਿਆ। ਬਾਕੀ ਅੱਜ ਆਪਾਂ ਕੰਬਲ ਵਗੈਰਾ ਐਂ ਸੀਗਾ ਵੀ ਹੁਣ ਸਰਦੀਆਂ ਹੀ ਗਈਆਂ ਕੇਰਾਂ, ਤੇ ਕੰਬਲਾਂ ਦੇ ਗਿਲਾਫ ਲਾਹ ਕੇ ਧੋਤੇ ਆ, ਕੰਬਲ ਵਗੈਰਾ ਆਪਾਂ ਇੱਥੇ ਸੁੱਕਣੇ ਪਾਤੇ ਆ। ਇੱਧਰ ਰਿੱਕੀ ਨੂੰ ਵੀ ਗਰਮੀ ਆ ਗਈ ਪੂਰੀ। ਹੈਂ, ਚਾਹ ਬਣਾ ਕੇ ਲਿਆਵਾਂ? ਗਰਮੀ ਇੰਜੋਏ ਕਰੀਏ।
ਅੱਜ ਵਧੀਆ ਜਿਹਾ ਲੱਗ ਰਿਹਾ।
ਧੁੱਪੇ ਬਹਿ ਜਾਓ, ਹੈਨਾ?
ਇੰਨੇ ਧੁੱਪੇ ਬਹਿ ਜਾ, 2 ਮਿੰਟ ਗੱਲਾਂ ਬਾਤਾਂ ਕਰੋ।
ਗੱਲਾਂ ਬਾਤਾਂ ਹੀ ਕਰ ਰਹੀ ਹਾਂ ਮੈਂ।
ਸਿਰ 'ਚ ਤੇਲ ਲਾ ਦੇ।
ਤੇਲ ਲਾ ਦਿੰਦੇ ਆ ਸਿਰ 'ਚ।
ਤੇਲ ਤਾਂ ਲੱਗਿਆ ਵਾ, ਮਾਲਿਸ਼ ਹੀ ਕਰ ਦੇ।
ਮਾਲਿਸ਼ ਕਰ ਦਿੰਦੇ ਆ। ਜੁਝਾਰ ਕੀ ਕਰੀ ਜਾਂਦਾ?
ਖੇਡੀ ਜਾਂਦਾ।
ਆਨੰਦ ਕਾਰਜ ਹੋ ਰਹੇ ਨੇ, ਹਨਾ, ਗੁਰਦੁਆਰੇ।
ਸੜਕ ਤੇ ਤੁਰਿਆ ਫਿਰਦਾ ਰਿਹਾ, ਉਹ ਲੰਘ ਜਾ ਕਰੇ, ਉਹ ਲੰਘ ਜਾ ਕਰੇ।
ਬਸ ਇਹ ਐਂ ਆ, ਇੱਕ ਇੱਕ ਲੋਕੇਸ਼ਨ ਤੇ ਵੀ ਬੋਰ ਹੋ ਜਾਂਦਾ ਨਾ ਬੱਚਾ, ਫਿਰ ਉਹਨੂੰ ਬਾਹਰ ਲੈ ਜਾਓ। ਆਹ ਮੈਨੂੰ ਲੱਗਦਾ ਆਨੰਦ ਕਾਰਜ ਹੋ ਰਿਹਾ ਨਾ, ਡੈਡੀ ਗਏ ਕਰਾਉਣ, ਹਨਾ? ਡੈਡੀ ਆਪਣੇ ਗਏ ਨੇ ਅੱਜ ਆਨੰਦ ਕਾਰਜ ਕਰਵਾਉਣ, ਕਿਉਂਕਿ ਡੈਡੀ ਕੀਰਤਨ ਕਰਦੇ ਨੇ ਤੇ ਡੈਡੀ ਚਲੇ ਜਾਂਦੇ ਹੁੰਦੇ ਫਿਰ ਜਦੋਂ ਉਹਨਾਂ ਨੂੰ ਕੋਈ ਇਨਵਾਈਟ ਕਰਦਾ।
ਦਾਦੀ ਦੀ ਹੈਲਪ ਕਰ ਦੇ। ਲੋ, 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 ਸ਼ਿੰਬਰ ਦੋ। ਉਹਨੂੰ ਨਾ ਪਿਓ ਨੂੰ ਛੜੀ।
ਉਹ ਆਉਂਦੀ ਨਹੀਂ ਮੰਮੀ ਅੱਜ?
ਹੈਂ?
ਪੰਮੀ।
ਉਹ 5 ਦਿਨ ਹੋ ਗਏ ਆਈ ਨਹੀਂ। ਲੈ ਪੁੱਤ, ਲੋ, ਸ਼ਿੰਬਰ ਦੋ, ਲੋ।
ਦੇਖੀ ਆਏ।
ਹੋਰ ਸ਼ਿੰਬਰ ਦੇ ਲੈ। ਹੋਰ ਸ਼ਿੰਬਰ ਦੇ ਪੁੱਤ। ਮਾਈਆਂ ਦਿਓ, ਨੀ ਮਾਈਆਂ ਦਿਓ, ਨੀ ਮੇਰਾ ਪੁੱਤ ਤਾਂ ਕੰਮ ਕਰਨ ਲੱਗ ਗਿਆ, ਨੀ ਮੇਰਾ ਪੁੱਤ ਤਾਂ ਵੱਡਾ ਹੋ ਗਿਆ ਹੁਣ। ਹੁਣ ਮੇਰਾ ਪੁੱਤ ਵੱਡਾ ਹੋ ਗਿਆ। ਹੁਣ ਮੈਂ ਕਿਹਦਾ ਲੈਣ ਦੀ ਆ? ਮੇਰਾ ਪੁੱਤ ਹੀ ਸਿੰਬਰ ਦਿਆ ਕਰੂ। ਲੈ ਪੁੱਤ, ਆ ਜਾਓ। ਆ ਜਾ ਪੁੱਤ। ਨੀ ਮੇਰੀ ਖੰਡ ਤਾਂ ਸਿੰਬਰ ਲੱਗ ਗਈ। ਲੈ।
ਰਿੱਕੀ, ਰਿੱਕੀ, ਭੱਜ ਕੇ।
ਲੈ ਪੁੱਤ, ਸਿੰਬਰ ਦੇ, ਹੋਰ ਸਿੰਬਰ ਦੇ ਪੁੱਤ।
ਦੇਖਿਓ।
ਕੰਮ ਕਰ ਦੇ। ਮੇਰਾ ਪੁੱਤ ਤਾਂ ਬਾਹਲੇ ਕੰਮ ਕਰਿਆ ਕਰੂਗਾ। ਹਾਂ।
ਦੇਖ ਤਾਂ ਲਓ।
ਲੈ ਸਿੰਬਰ ਦੇ। ਹਾਂ ਪੁੱਤ, ਗਾਹਾਂ ਤਾਂ ਮੈਥੋਂ ਗਾਹਾਂ ਨਹੀਂ ਨਾ ਹੋਈ। ਲੈ, ਲੈ। ਚੱਲ। ਚੱਲ ਹੋ ਜਾ ਹੁਣ ਤੂੰ ਵੀ।
ਤੁਰਦਾ ਤਾਂ ਦੇਖ ਲਓ, ਜਿਵੇਂ ਚੀਕੂ ਤੁਰਦਾ। ਹਾਂ ਬਈ, ਕਲਰਫੁੱਲ। ਹੁਣ ਕੀ ਦੇਖਣ ਲੱਗੇ ਤਾਂ? Johnny, Johnny, yes papa. ਆ ਜਾਓ, ਉਹ ਸੀ ਚੀਕੂ ਦਾਦਾ ਜੀ ਕੋਲ। ਇੱਧਰ ਆ ਜਾਓ ਗੁੰਤਾਜ, ਫਿਰ ਤੁਹਾਡੇ ਕੋਲ ਆਊ।
ਕਿੱਥੇ ਆ ਚੀਕੂ?
ਪੈਰ ਘੁੱਟ ਮਨਪ੍ਰੀਤ ਯਾਰ। ਮਸਾਂ ਅੱਜ ਮੌਕਾ ਮਿਲਿਆ 2-3 ਸਾਲਾਂ ਬਾਅਦ ਇਹ ਤੋਂ ਸੇਵਾ ਕਰਾਉਣ ਦਾ। ਨਹੀਂ ਸਾਰੀ ਦਿਹਾੜੀ ਕੰਮ ਤੇ ਹੀ ਲੰਘ ਜਾਂਦੀ ਹੈ ਸਾਡੀ, ਹੈਨਾ? ਸੰਡੇ ਵੀ ਤੁਰੇ ਫਿਰਦੇ ਰਹਿੰਦੇ ਆ।
ਸੇਵਾ ਤੁਹਾਨੂੰ ਮੇਰੀ ਕਰਨੀ ਚਾਹੀਦੀ।
ਅੱਜ ਅਸੀਂ ਆਫ ਕਰਿਆ।
ਦੇਖਿਓ ਹੱਥ ਕਿੰਨੇ ਗੋਰੇ ਗੋਰੇ ਲੱਗ ਰਹੇ।
ਤੈਨੂੰ ਇੱਕ ਗੱਲ ਪਤਾ?
ਹਾਂ।
ਕਹਿੰਦੇ ਪਤੀ ਦੀ ਸੇਵਾ ਕਰੋਗੇ ਤਾਂ ਪੈਸੇ ਬਾਹਲੇ ਆਉਂਦੇ ਆ।
ਜੇ ਪਤੀ ਦੇ ਤੁਸੀਂ ਪਾਉ ਘੁੱਟੋਗੇ ਤਾਂ ਕੁੜੀ ਕੋਲ ਪੈਸੇ ਬਾਹਲੇ ਆਉਂਦੇ।
ਸੱਚੀ ਕਹਿਣਾ। ਹਾਂ, ਜੇ ਪਤੀ ਦੇ ਪੈਰ ਘੁੱਟੇਂਗੀ ਤਾਂ ਕੱਲ ਕੱਟ ਦੇ।
ਇਹਦੇ ਤੇ ਤੁਹਾਡੇ ਨਹੁੰ ਵੀ ਕੱਟਣ ਵਾਲੇ ਹੋਏ ਪਏ।
ਕੱਲ ਨੂੰ ਹੀ ਆਰਡਰ ਲੈ ਲੈ, ਨਹੁੰ ਕੱਟ, ਕੱਲ ਨੂੰ ਤੈਨੂੰ ਆਰਡਰ ਆਉਣਗੇ। ਜਿੰਨੇ ਇਹ ਪੈਰ ਘੁੱਟੇਂਗੀ ਯਾਰ, ਉਨੀ ਵੱਧ ਤੇਰੇ ਕੋਲ ਦੌਲਤ ਆਊਗੀ। ਠੀਕ ਆ? ਹੁਣ ਤੂੰ ਦੇਖ ਲੈ ਵੀ ਤੂੰ ਕਰੋੜਪਤੀ ਬਣਨਾ ਕਿ ਲੱਖਪਤੀ ਰਹਿਣਾ। ਹੋ।
ਜਿੰਨਾ ਪਰਮਾਤਮਾ ਦੇ ਦੂਗਾ ਓਨੇ ਚ ਰਜਾਮੰਦ ਆ। ਆਪਾਂ ਪਹਿਲਾਂ ਵੀ ਨਹੀਂ ਸੀ ਐਂ ਕਹਿੰਦੇ ਵੀ ਆਪਾਂ ਮਾੜੇ ਆ, ਆਪਾਂ ਹੁਣ ਵੀ ਨਹੀਂ ਕਹਿੰਦੇ।
ਹਾਂ, ਨਹੀਂ ਉਹ ਕਹਿੰਦਾ ਵੀ ਵੱਧ ਪੈਸੇ ਆਉਣਗੇ ਪੈਰ ਘੁੱਟਣ ਨਾਲ।
ਕੋਈ ਗੱਲ ਨੀ, ਜਿੰਨੇ ਕੁ ਹੈਗੇ ਆ ਠੀਕ ਨੇ।
ਹੈਂ?
ਜਿੰਨੇ ਕੁ ਹੈਗੇ ਨੇ ਠੀਕ ਨੇ।
ਤੈਨੂੰ ਚਾਹੀਦੇ ਨਹੀਂ?
ਹੂੰ।
ਤੈਨੂੰ ਰੂਬੀ ਕੌਣ ਲਿਆ ਕੇ ਦੂੰ ਫਿਰ ਮੈਂ? ਹਾਂ, ਆਰਾਮ ਬਾਹਲਾ ਮਿਲਦਾ ਓਏ।
ਹਾਂ, ਕਿਉਂਕਿ
ਦੋਨੇ ਹੱਥਾਂ ਨਾਲ ਇੱਕ ਇੱਕ ਪੈਰ ਘੁੱਟ। ਹਾਂ।
ਚੰਗੀ ਸੇਵਾ ਕਰਵਾ ਰਹੇ ਨੇ ਲੈ ਮੇਰੇ। ਆਇਓ। ਲੋ ਬਈ, ਦੁਕਾਨ ਤੇ ਪਹੁੰਚ ਗਏ। ਮੈਂ ਕਿਹਾ ਬਾਕੀ ਦਾ ਵਲੌਗ ਆ ਜਿਹੜਾ ਇੱਥੇ ਕੰਟੀਨਿਊ ਕਰਦੇ ਆ, ਕਿਉਂਕਿ ਕੱਲ ਘਰੇ ਸੀਗੇ ਤੇ ਘਰੇ ਕੋਈ ਵੀ ਮਤਲਬ ਕਿ ਐਦਾਂ ਸਾਰੇ ਜਾਣੇ ਹੀ ਬਾਹਰ ਗਏ ਹੋਏ ਸੀਗੇ ਤੇ ਘਰੇ ਜੁਝਾਰ ਨੂੰ ਸਾਂਭ ਰਹੀ ਸੀ ਮੈਂ, ਕਿਉਂਕਿ ਉਹਦੇ ਵਿੱਚੋਂ ਫਿਰ ਟਾਈਮ ਹੀ ਨਹੀਂ ਮਿਲਿਆ। ਤਾਂ ਕਰਕੇ ਮੈਂ ਕਿਹਾ ਵੀ ਇੱਥੋਂ ਬੁਟੀਕ ਤੋਂ ਹੀ ਸਟਾਰਟ ਕਰ ਲਾਂਗੇ ਆਪਾਂ। ਤੇ ਇੱਕ ਪਤੇ ਦੀ ਗੱਲ ਦੱਸਦੀ ਆ ਬਾਈ, ਮੈਂ ਨਾ ਡਾਈਪਰ ਚੇਂਜ ਕੀਤੇ ਸੀਗੇ। ਮੈਂ ਪਹਿਲਾਂ ਜੁਝਾਰ ਦੇ ਪੈਂਪਰ ਤੇ ਬੇਬੀ ਹੱਗ ਦੇ ਹੀ ਯੂਜ਼ ਕੀਤੇ ਆ ਡਾਈਪਰ, ਤੇ ਮੈਂ ਵਿੱਚ ਦੀ ਡਾਈਪਰ ਯੂਜ਼ ਕਰ ਲਏ ਤੇ ਉਹਦੇ ਜੁਝਾਰ ਦੇ ਬਹੁਤ ਰੈਸ਼ਿਜ਼ ਹੋ ਗਏ ਸੀਗੇ। ਤੇ ਮੈਂ ਇਹੀ ਸਲਾਹ ਦੇਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੇ ਆਪਾਂ ਡਾਈਪਰ ਯੂਜ਼ ਕਰਦੇ ਆ ਬੱਚੇ ਦੇ ਪਹਿਲਾਂ ਹੀ ਉਹੀ ਯੂਜ਼ ਕਰਿਆ ਕਰੋ। ਮੈਨੂੰ ਤਾਂ ਪੈਂਪਰ ਤੇ ਦੂਸਰੇ ਵਧੀਆ ਲੱਗਦੇ ਆ ਬੇਬੀ ਹੱਗ ਦੇ। ਆ ਮੈਂ ਵਿੱਚ ਦੀ ਯੂਜ਼ ਕਰ ਲਏ ਸੀਗੇ, ਦੂਸਰੇ ਮੈਮੀ ਪੋਕੋ ਪੈਂਟਸ ਵਾਲੇ ਪਤਾ ਨਹੀਂ ਕੀ ਚੱਕਰ ਪਿਆ, ਉਹਦੇ ਨਾਲ ਜਵਾਕ ਦੇ ਰੈਸ਼ਿਜ਼ ਹੋ ਗਏ। ਸ਼ਾਇਦ ਕਈ ਵਾਰ ਕੁਆਲਿਟੀ ਨਹੀਂ ਵਧੀਆ ਹੁੰਦੀ ਹੈ ਨਾ, ਜਾਂ ਆਪਾਂ ਬੱਚੇ ਦੇ ਜਦੋਂ ਵਧੀਆ ਕੁਆਲਿਟੀ ਦੇ ਲਾਉਣੇ ਆ, ਵਿੱਚ ਦੀ ਜੇ ਦੂਸਰਾ ਡਾਈਪਰ ਲਾ ਦਿੰਦੇ ਆ, ਸ਼ਾਇਦ ਉਹਦੇ ਕਰਕੇ ਵੀ ਹੋ ਸਕਦਾ ਗਾ। ਕਿਉਂਕਿ ਮੈਨੂੰ ਸਾਰਾ ਟਾਈਮ ਲਾਉਣੇ ਪੈਂਦੇ ਆ ਜੁਝਾਰ ਦੇ ਡਾਈਪਰ, ਕਿਉਂਕਿ ਬੁਟੀਕ ਤੇ ਲੈ ਕੇ ਆਉਣਾ, ਇੱਥੇ ਰੱਖਣਾ। ਜਦੋਂ ਜੁਝਾਰ ਨੂੰ ਘਰੇ ਰੱਖਦੇ ਆ, ਚਲੋ ਉਦੋਂ ਤਾਂ ਚੱਲ ਜਾਂਦਾ ਕੰਮ, ਤੇ ਬਾਕੀ ਆਪਾਂ ਡੀ ਮਾਰਟ ਗਏ ਸੀ, ਨਾਲੇ ਆਪਾਂ ਡੀ ਮਾਰਟ ਚੋਂ ਲਿਆਏ ਪੈਂਪਰ, ਠੀਕ ਹੈ, ਜੁਝਾਰ ਦੇ ਡਾਈਪਰ ਵੀ ਲਿਆਏ ਤੇ ਨਾਲੇ ਆਪਣਾ ਖਾਣ ਪੀਣ ਦਾ ਸਮਾਨ ਲਿਆਏ, ਠੀਕ ਹੈ, ਜਿਹੜਾ ਜਿਹੜਾ ਮੈਨੂੰ ਵਧੀਆ ਲੱਗਦਾ ਗਾ, ਨਾਲੇ ਆਪਾਂ ਉਹ ਸਮਾਨ ਲਿਆਏ। ਨਾਲੇ ਆਪਾਂ ਹੁਣ ਬਣਾਉਣੇ ਆ ਇੰਸਟਾਗ੍ਰਾਮ ਵਾਸਤੇ ਵੀਡੀਓ। ਰਿੱਕੀ ਨੂੰ ਕਿਹਾ ਗਾ ਮੈਂ, ਰਿੱਕੀ ਚਲੋ ਕਰ ਦੋ ਸਟਾਰਟ। ਹਾਂਜੀ ਬਾਈ, ਤੇ ਕੁੜੀ ਦਾ ਕਮੈਂਟ ਆਇਆ ਸੀਗਾ ਵੀ ਦੀਦੀ ਵੀ ਕਾਟਨ ਦੇ ਸੂਟ ਤੁਸੀਂ ਕਦੋਂ, ਸਮਰ ਕਲੈਕਸ਼ਨ ਹਨਾ, ਸਮਰ ਕਲੈਕਸ਼ਨ ਵਿਦਇਨ 1 ਵੀਕ ਦੇ ਵਿੱਚ ਤੁਹਾਡੇ ਰੂਬਰੂ ਆ ਜੂਗੀ, ਠੀਕ ਹੈ, ਕਿਉਂਕਿ ਆਪਣੇ ਡਿਜ਼ਾਈਨ ਆ ਜਿਹੜੇ ਸਾਰੇ ਰੈਡੀ ਹੋ ਰਹੇ ਆ। ਬਟ ਇੱਕ ਮੈਂ ਤੁਹਾਡੇ ਲਈ ਸਪੈਸ਼ਲ ਆਫਰ ਲੈ ਕੇ ਆਈ ਆ। ਆਹ ਵਾਲਾ ਸੂਟ ਜਦੋਂ ਕੰਪਿਊਟਰ ਮਸ਼ੀਨ ਵਰਕ ਚੱਲਿਆ ਸੀ ਤਾਂ ਆਪਾਂ ਉਦੋਂ ਦੋ ਸੂਟ ਇਹ ਰੈਡੀ ਕਰਵਾਏ ਸੀਗੇ। ਤੇ ਬਟ ਜੈਨੂਅਨ ਗੱਲ ਦੱਸਾਂ ਤੁਹਾਨੂੰ ਤਾਂ ਮੈਨੂੰ ਥੋੜਾ ਜਿਹਾ ਕੰਪਿਊਟਰ ਜਿਹੜਾ ਵਰਕ ਆ ਉਹ ਘੱਟ ਵਧੀਆ ਲੱਗਦਾਗਾ ਅਕੋਰਡਿੰਗ ਟੂ ਮਸ਼ੀਨ, ਜਿਹੜਾ ਆਪਾਂ ਵੈਸੇ ਕਾਰੀਗਰ ਵਰਕ ਕਰਦੇ ਆ, ਹਨਾ। ਮੈਂ ਜੈਨੂਅਨ ਰਿਵਿਊ ਦਊਂਗੀ ਤੁਹਾਨੂੰ। ਬਟ ਇਹ ਆਪਣੇ ਕੋਲ ਰੈਡੀ ਕੀਤੇ ਸੀ ਤਾਂ ਕਈ ਵਾਰ ਕਿਸੇ ਭੈਣਾਂ ਨੂੰ ਕੰਪਿਊਟਰ ਵਰਕ ਅੱਛਾ ਲੱਗਦਾ ਹੁੰਦਾ। ਜੇ ਕਿਸੇ ਨੇ ਵੀ ਸੂਟ, ਆਪਣੇ ਕੋਲ ਦੋ ਰੈਡੀ ਪਏ ਨੇ ਇਹ, ਠੀਕ ਹੈ। ਆਹ ਘੇਰੇ ਤੇ ਵਰਕ ਆ ਇਹਦਾ, ਠੀਕ ਹੈ ਜੀ, ਜਾਰਜੱਟ ਤੇ ਹੈਗਾਗਾ, ਕਲਰ ਬਹੁਤ ਸੋਹਣਾਗਾ। ਆਹ ਵਾਲਾ ਹੈਗਾ ਜਿਹੜਾ ਗਲੇ ਤੇ ਵਰਕ ਆ, ਤੇ ਆਹ ਵਾਲਾ ਆ ਗਿਆ ਜੀ ਬਾਹਾਂ ਤੇ ਵਰਕ, ਬਾਜੂ ਤੇ। ਤੇ ਜਿਹੜਾ ਆਹ ਵਾਲਾ ਵਰਕ ਆ, ਇਹ ਆ ਗਿਆ ਜੀ ਪੌਂਚੇ ਦੇ ਉੱਪਰ, ਆਹ ਆ ਗਿਆ ਪੌਂਚੇ ਦੇ ਉੱਪਰ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਦੋ ਸੂਟ ਜਾਂ ਤਿੰਨ ਸ਼ਾਇਦ, ਮੈਨੂੰ ਫਿਲਹਾਲ ਦੋ ਹੀ ਮਿਲੇ ਸੀਗੇ, ਠੀਕ ਹੈ। ਦੋ ਸੂਟ ਆਪਣੇ ਕੋਲ ਇਹ ਰੈਡੀ ਪਏ ਨੇ। ਜੇ ਤੁਸੀਂ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਕਿਸੇ ਨੇ ਵੀ ਇਹ ਸੂਟ ਲੈਣਾਗਾ ਹਨਾ, ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਮੈਂ ਤੁਹਾਨੂੰ ਇਹ ਸੂਟ ਦੇ ਦੂੰਗੀ। ਕਿਸੇ ਨੇ ਵੀ ਬਾਏ ਕਰਨਾ ਹੋਇਆ ਤਾਂ ਤੁਸੀਂ ਮੈਨੂੰ WhatsApp ਕਰ ਸਕਦੇ ਹੋ, ਠੀਕ ਹੈ। ਸੂਟ ਇਹਦੀ ਸਕਰੀਨਸ਼ਾਟ ਲੈ ਕੇ ਵੀਡੀਓ ਦੇ ਵਿੱਚੋਂ ਮੈਨੂੰ ਸੈਂਡ ਕਰ ਦਿਓ ਵੀ ਦੀ ਕਿੰਨੇ ਦਾ ਸੂਟ ਆ। ਬਿਲਕੁਲ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਇਹ ਵਾਲਾ ਮੈਂ ਸੂਟ ਦੇ ਦੂੰਗੀ। ਤੇ ਜਾਰਜੱਟ ਇਹ ਬਹੁਤ ਵਧੀਆ ਵਾਲੀ ਆ, ਵਿਸਕੋਸ ਦਾ ਕੱਪੜਾ ਗਾ, ਠੀਕ ਹੈ ਜੀ। ਇਹ ਦੋ ਸੂਟ ਸੀਗੇ ਤੇ ਇੱਕ ਆਪਣੇ ਕੋਲ ਪਿਛਲੀਆਂ ਗਰਮੀਆਂ ਦੇ ਵਿੱਚੋਂ ਜਿਹੜਾ ਵੀ ਸਟੱਫ ਬਚਿਆ ਸੀਗਾ ਤਾਂ ਉਹ ਆਪਣੇ ਕੋਲ ਹੈਗਾਗਾ ਜੀ। ਜੇ ਕਿਸੇ ਨੇ ਬਾਏ ਕਰਨਾ ਤਾਂ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਵੀ ਤੁਹਾਨੂੰ ਬਿਲਕੁਲ ਡਿਸਕਾਊਂਟ ਤੇ ਜਿਹੜਾ ਹੈਗਾਗਾ ਕੱਪੜਾ ਮਿਲ ਜੂਗਾ। ਜਿਵੇਂ ਆਹ ਵਾਲਾ ਆਪਣੇ ਕੋਲ ਇੱਕ ਸ਼ਰਟ ਦਾ ਪੀਸ ਬਚਿਆ ਹੋਇਆਗਾ, ਇਹਦੇ ਉੱਪਰ ਤੁਸੀਂ ਇਹਦੇ ਨਾਲ ਬਲੈਕ ਜਾਂ ਵਾਈਟ ਬਾਟਮ ਲਗਾ ਕੇ ਉਹਦੇ ਉੱਪਰ ਵਰਕ ਕਰਕੇ ਜਾਂ ਸ਼ਰਟ ਦਾ ਕੋਈ ਵੀ ਡਿਜ਼ਾਈਨ ਤੁਸੀਂ ਕ੍ਰੀਏਟ ਕਰਕੇ ਇਹਨੂੰ ਬਣਾ ਸਕਦੇ ਹੋ, ਕਾਟਨ ਦਾ ਗਾ। Then ਇੱਕ ਆਪਣੇ ਕੋਲ ਸੂਟ ਆਹ ਵਾਲਾ ਬਚਿਆ ਹੋਇਆ ਹੈਗਾ ਬਲੈਕ ਕਲਰ ਦਾ, ਠੀਕ ਹੈ। ਇਹਦੇ ਵਿੱਚ ਯੈਲੋ ਪ੍ਰਿੰਟ ਆ। ਤੁਸੀਂ ਇਹਨੂੰ ਕਿਵੇਂ ਵੀ ਡਿਜ਼ਾਈਨ ਕਰ ਸਕਦੇ ਹੋ ਜਾਂ ਮੇਰੇ ਤੋਂ ਵੀ ਕਰਵਾ ਸਕਦੇ ਹੋ। ਜੇ ਤੁਸੀਂ ਖੁਦ ਡਿਜ਼ਾਈਨ ਕਰਨਾ ਚਾਹੁੰਦੇ ਹੋ ਤਾਂ ਖੁਦ ਕਰ ਸਕਦੇ ਹੋ। ਬਿਲਕੁਲ ਜੈਨੂਅਨ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਮਿਲ ਜੂਗਾ। ਇਹਦੇ ਨਾਲ ਯੈਲੋ ਕਲਰ ਦੀ ਬਾਟਮ ਆ, ਪਲੇਨ ਕਲਰ ਦੀ, ਠੀਕ ਹੈ ਜੀ। ਨੈਕਸਟ ਇੱਕ ਕੁੜਤੀ ਆਪਣੇ ਕੋਲ ਆਹ ਵਾਲੀ ਸੀਗੀ ਵਾਈਟ ਕਲਰ ਦੀ, ਇਹਦੇ ਵਿੱਚ ਪ੍ਰਿੰਟ ਆ। ਇਹਦੇ ਨਾਲ ਤੁਸੀਂ ਨੇਵੀ ਕਲਰ ਦੀ ਬਾਟਮ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ, ਚਾਹੇ ਬਾਟਮ ਦੇ ਉੱਪਰ ਵਰਕ ਕਰਵਾ ਕੇ ਤੁਸੀਂ ਇਹਨੂੰ, ਠੀਕ ਹੈ, ਆਪਣਾ ਸੂਟ ਬਣਾ ਸਕਦੇ ਹੋ ਵਧੀਆ ਡਿਜ਼ਾਈਨ ਦਾ, ਚਾਹੇ ਲੇਸਿਸ ਨਾਲ ਤੁਸੀਂ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ, ਉਹ ਤੁਹਾਡੀ ਚੁਆਇਸ ਆ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ। Then ਇੱਕ ਆਪਣੇ ਕੋਲ ਕੁੜਤੀ ਆ ਸੀਗੀ ਜੀ, ਜਿਹੜੀ ਮਲਟੀ ਕਲਰ ਦੇ ਵਿੱਚ ਆਪਣੇ ਕੋਲ ਇੱਕ ਪੀਸ ਇਹਦਾ ਰਹਿ ਗਿਆ ਸੀਗਾ, ਠੀਕ ਹੈ। ਇਹਦੇ ਨਾਲ ਤੁਸੀਂ ਵਾਈਟ ਕਲਰ ਦੀ ਬਾਟਮ ਲਗਾ ਕੇ, ਠੀਕ ਹੈ, ਜਾਂ ਉਹਦੇ ਉੱਪਰ ਵਰਕ ਕਰਕੇ ਜਾਂ ਲੇਸਿਸ ਨਾਲ ਜਾਂ ਸਿੰਪਲ ਪਲੇਨ ਸੂਟ ਰੱਖ ਕੇ ਇਹ ਵੀ ਤੁਸੀਂ ਆਪਦਾ ਬਣਾ ਸਕਦੇ ਹੋ, ਠੀਕ ਹੈ। ਕਿੱਦਾਂ ਦਾ ਬਣਾ ਸਕਦੇ ਹੋ ਉਹ ਵੀ ਮੈਂ ਤੁਹਾਨੂੰ ਦੋ ਤਿੰਨ ਡਿਜ਼ਾਈਨ ਦਿਖਾ ਦੂੰਗੀ ਵੀ ਇਹ ਵਾਲੇ ਡਿਜ਼ਾਈਨਾਂ ਨੂੰ ਤੁਸੀਂ ਕਿੱਦਾਂ ਕ੍ਰੀਏਟ ਕਰ ਸਕਦੇ ਹੋ, ਠੀਕ ਹੈ। ਇੱਕ ਆਪਣੇ ਕੋਲ ਬਹੁਤ ਹੀ ਸੋਹਣਾ ਪੀਸ ਪਿਓਰ ਕਾਟਨ ਹੈ ਜੀ, ਇਹ ਪਿਓਰ ਕਾਟਨ ਦਾ ਗਾ, ਠੀਕ ਹੈ। ਇਹ ਵੀ ਆਪਣੇ ਕੋਲ ਸ਼ਰਟ ਦਾ ਪੀਸ ਬਚਿਆ ਹੋਇਆਗਾ, ਜੇ ਕਿਸੇ ਨੇ ਬਾਏ ਕਰਨਾ ਹੋਇਆ ਇਹ ਵੀ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਕਰੀਮ ਕਲਰ ਦੀ ਬਾਟਮ, ਯੈਲੋ ਕਲਰ ਦੀ ਬਾਟਮ ਜਾਂ ਇਹਦੇ ਵਿੱਚ ਜਿੰਨੇ ਵੀ ਕਲਰ ਆ ਉਹਦੇ ਅਕੋਰਡਿੰਗ ਕੋਈ ਵੀ ਕਲਰ ਦੀ ਬਾਟਮ ਲਗਾ ਕੇ ਤਿਆਰ ਕਰ ਸਕਦੇ ਹੋ। ਇੱਕ ਤੁਸੀਂ ਆਹ ਸੂਟ ਦੇਖ ਸਕਦੇ ਹੋ ਜਿਹੜਾ ਆਪਾਂ 100 ਤੋਂ ਪਲੱਸ ਪੀਸ ਗਰਮੀ ਦੇ ਵਿੱਚ ਸੇਲ ਕਰਤਾ ਸੀਗਾ, ਬਟ ਇਹ ਮੈਨੂੰ ਬਾਅਦ ਦੇ ਵਿੱਚ ਕਿਸੇ ਸ਼ਾਪ ਤੇ ਮਿਲਿਆ ਪਿਆ ਸੀਗਾ, ਇੱਕ ਸੂਟ ਦਾ ਕੱਪੜਾ ਪਿਆ ਸੀ ਤਾਂ ਮੈਂ ਲੈ ਲਿਆ ਸੀ, ਬਟ ਉਦੋਂ ਗਰਮੀ ਚਲੀ ਗਈ ਸੀ। ਤਾਂ ਕਿਸੇ ਨੇ ਵੀ ਇਹ ਵਾਲਾ ਸੂਟ ਦੁਬਾਰੇ ਬਾਏ ਕਰਨਾਗਾ ਤਾਂ ਇੱਕ ਇੱਕ ਕਮੀਜ਼ ਪਈ ਆ ਆਪਣੇ ਕੋਲ, ਠੀਕ ਹੈ। ਬਾਟਮ ਤੇ ਵਰਕ ਸੀਗਾ, ਪਾਕਟ ਵਾਲਾ ਡਿਜ਼ਾਈਨ ਸੀ, ਤੁਸੀਂ ਬਹੁਤ ਪਿਆਰ ਦਿੱਤਾ ਸੀਗਾ ਇਹਨੂੰ। Then ਇਸ ਤੋਂ ਬਾਅਦ ਇੱਕ ਕਮੀਜ਼ ਦਾ ਪੀਸ ਆਪਣੇ ਕੋਲ ਆ ਰਿਹਾ ਜੀ, ਬਹੁਤ ਸੋਹਣਾ ਕਲਰ ਹੈ, ਇਹਦੇ ਨਾਲ ਵਾਈਟ ਬਾਟਮ ਲਗਾ ਕੇ ਬਾਟਮ ਦੇ ਉੱਪਰ ਵਰਕ ਕਰਵਾ ਕੇ ਬਹੁਤ ਸੋਹਣਾ ਡਿਜ਼ਾਈਨ ਤੁਸੀਂ ਕ੍ਰੀਏਟ ਕਰ ਸਕਦੇ ਹੋ, ਪਿਓਰ ਕਾਟਨ ਦਾ ਕੱਪੜਾ ਗਾ। ਇੱਕ ਆਪਣੇ ਕੋਲ ਯੈਲੋ ਕਲਰ ਦਾ ਪਿਓਰ ਕਾਟਨ ਦਾ ਕੱਪੜਾ ਗਾ, ਠੀਕ ਹੈ। ਇਹ ਵੀ ਆਪਣੇ ਕੋਲ ਇੱਕ ਸ਼ਰਟ ਪੀਸ ਬਚਿਆ ਸੀਗਾ, ਇਹ ਤੇ ਵੀ ਤੁਸੀਂ ਬਹੁਤ ਸੋਹਣਾ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ ਨਾਲ ਵਾਈਟ ਕਲਰ ਦੀ ਸਲਵਾਰ ਲਗਾ ਕੇ। ਕਿਸੇ ਨੇ ਵੀ ਬਾਏ ਕਰਨੇ ਹੋਣਗੇ ਤਾਂ ਕਰ ਸਕਦੇ ਹੋ। ਇੱਕ ਆਪਣੇ ਕੋਲ ਆ ਸੀ ਜੀ ਸ਼ਰਟ ਦਾ ਕੱਪੜਾ ਨੇਵੀ ਬਲੂ ਕਲਰ ਦਾ, ਇਹਦੇ ਨਾਲ ਬਲੂ ਕਲਰ ਦੀ ਹੈਗੀ ਆ ਬਾਟਮ ਨਾਲ ਪਲੇਨ। ਇਹਦੇ ਉੱਪਰ ਵਰਕ ਕਰਾਉਣਾ ਤੁਹਾਡੀ ਮਰਜ਼ੀ ਆ, ਅਨਸਟਿਚ ਲੈਣਾ ਤੁਹਾਡੀ ਮਰਜ਼ੀ ਆ, ਲੇਸਿਸ ਨਾਲ ਡਿਜ਼ਾਈਨ ਕਰਨਾ ਤੁਹਾਡੀ ਮਰਜ਼ੀ ਆ। ਇਹ ਬਿਲਕੁਲ ਜੈਨੂਅਨ ਪ੍ਰਾਈਸ ਦੇ ਉੱਤੇ ਤੁਹਾਨੂੰ ਜਿਹੜੇ ਹੈਗੇ ਆ ਸੂਟ ਮੇਰੇ ਕੋਲੋਂ ਮਿਲ ਜਾਣਗੇ। ਇਹਨਾਂ ਤੇ ਕਿਵੇਂ ਕਿਵੇਂ ਦਾ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੀ ਹਾਂ, ਵੇਟ ਕਰੋ। ਇੱਕ ਸੂਟ ਆਪਣੇ ਕੋਲ ਇਹ ਵੀ ਪਿਆ ਜੀ, ਬਹੁਤ ਲਾਈਟ ਕਲਰ ਦਾ, ਲਾਈਨਿੰਗ ਲੱਗੀ ਹੋਈ ਹੈ ਕਿਉਂਕਿ ਪਤਲਾ ਕੱਪੜਾ ਗਾ, ਠੀਕ ਹੈ। ਬਿਲਕੁਲ ਪਲੇਨ ਸ਼ਰਟ ਰੱਖੀ ਹੋਈ ਆ ਆਪਾਂ, ਬਿਲਕੁਲ ਪਲੇਨ ਪਲੇਨ ਸ਼ਰਟ ਰੱਖ ਕੇ ਆਪਾਂ ਬਾਟਮ ਤੇ ਇਦਾਂ ਵਰਕ ਕਰਵਾ ਸਕਦੇ ਹਾਂ। ਪਲੇਨ ਬਾਟਮ ਤੇ ਆਪਾਂ ਇੰਨਾ ਕੁ ਵਰਕ ਕਰਾ ਕੇ ਨੀਚੇ ਲੇਸ ਲੱਗ ਜੂਗੀ। ਇਹ ਵੀ ਬਹੁਤ ਸੋਹਣਾ ਜਿਹੜਾ ਡਿਜ਼ਾਈਨ ਆ ਉਹ ਤਿਆਰ ਹੁੰਦਾਗਾ। ਇਦਾਂ ਤੁਸੀਂ ਇਹ ਵੀ ਜਿਹੜਾ ਸੂਟ ਆ ਉਹ ਆਪਦਾ ਕ੍ਰੀਏਟ ਕਰ ਸਕਦੇ ਹੋ, ਠੀਕ ਹੈ। ਜਾਂ ਇਦਾਂ ਤੁਸੀਂ ਜਿੱਦਾਂ ਸਲਵਾਰ ਨੂੰ ਵੀ ਪਲੇਨ ਰੱਖਣਾਗਾ ਤਾਂ ਬਾਹਾਂ ਦੇ ਉੱਤੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਆ ਬਾਹਾਂ ਦਾ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ, ਠੀਕ ਹੈ। ਗਲੇ ਦੇ ਉੱਪਰ ਆਪਾਂ ਲੇਸ ਲਗਾ ਕੇ ਗਲੇ ਦਾ ਡਿਜ਼ਾਈਨ ਕ੍ਰੀਏਟ ਕਰ ਸਕਦੇ ਹਾਂ ਤੇ ਘੇਰੇ ਤੇ ਇਦਾਂ ਡਿਜ਼ਾਈਨ ਪਾ ਸਕਦੇ ਹਾਂ ਆਪਾਂ ਲੇਸ ਲਗਾ ਕੇ ਨਾਲ ਕੱਟ ਵਰਕ, ਠੀਕ ਹੈ, ਇਦਾਂ ਕਰਵਾ ਸਕਦੇ ਹਾਂ। ਜਾਂ ਆਪਾਂ ਗਲੇ ਤੇ ਆਹ ਡਿਜ਼ਾਈਨ ਕਰ ਸਕਦੇ ਹਾਂ, ਠੀਕ ਹੈ, ਪਾਈਪਿੰਗ ਕੱਢ ਕੇ ਬਟਨ ਲਗਾ ਕੇ ਤੇ ਬਾਜੂ ਉੱਤੇ ਆਹ ਡਿਜ਼ਾਈਨ। ਜਿੰਨੇ ਵੀ ਤੁਹਾਨੂੰ ਮੈਂ ਆਹ ਦਿਖਾਇਆ ਇਹਨਾਂ ਵਿੱਚੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਇਹਨਾਂ ਤੇ ਬਣਾ ਸਕਦੇ ਹੋ। ਬਾਕੀ ਤੁਸੀਂ ਇਹੀ ਕੱਪੜਿਆਂ ਤੇ ਕਿੱਦਾਂ ਦਾ ਡਿਜ਼ਾਈਨ ਕ੍ਰੀਏਟ ਕਰਨਾ ਚਾਹੁੰਦੇ ਹੋ ਤਾਂ ਮੇਰੀ ਇੰਸਟਾ ਪ੍ਰੋਫਾਈਲ ਤੇ ਜਾਓ, ਉੱਥੇ ਤੁਹਾਨੂੰ ਗਰਮੀ ਦੇ ਸਮਰ ਦੀ ਕਾਫੀ ਸਾਰੀ ਕਲੈਕਸ਼ਨ ਦੇਖਣ ਨੂੰ ਮਿਲ ਜੂਗੀ। ਉੱਥੇ ਕਾਫੀ ਸਾਰੇ ਡਿਜ਼ਾਈਨਸ ਹੋਣਗੇ, ਉਹਨਾਂ ਚੋਂ ਕੋਈ ਵੀ ਡਿਜ਼ਾਈਨ ਤੁਸੀਂ ਆਹ ਵਾਲੇ ਫੈਬਰਿਕ ਤੇ ਬਣਵਾ ਸਕਦੇ ਹੋ। ਠੀਕ ਹੈ ਜੀ। ਤਾਂ ਇਹ ਮੇਰਾ ਸੀਗਾ ਵੀ ਮੈਂ ਚਲੋ ਤੁਹਾਨੂੰ ਹੁਣ ਜਿਹੜੇ ਸਮਰ ਵਾਲੇ ਕੱਪੜੇ ਆਪਣੇ ਕੋਲ ਪਏ ਆ ਡਿਸਕਾਊਂਟ ਤੇ ਆਪਾਂ ਤੁਹਾਨੂੰ ਦੇ ਦਾਂਗੇ, ਵੀ ਤੁਹਾਨੂੰ ਦਿਖਾ ਦਾਂ, ਤੇ ਇੱਕ ਅੱਧਾ ਸੂਟ ਆਪਣੇ ਕੋਲ ਹੋਰ ਵੀ ਪਿਆ ਹੋਊਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਹਾਂਜੀ ਬਾਈ, ਤੇ ਇੱਕ ਆਪਣੇ ਕੋਲ ਆਹ ਵਾਲੇ ਡਿਜ਼ਾਈਨ ਆਏ ਸੀਗੇ, ਪਿਓਰ ਜਾਰਜੱਟ ਦੇ ਉੱਤੇ ਇਹ ਆਰੀ ਵਰਕ ਆਗਾ, ਠੀਕ ਹੈ, ਸਾਰੇ ਪ੍ਰਿੰਟ ਦੇ ਉੱਤੇ, ਤੇ ਬਹੁਤ ਸੋਹਣਾ ਇਹਦਾ ਸਟੱਫ ਆਗਾ, ਠੀਕ ਹੈ। ਪਿਓਰ ਜਾਰਜੱਟ ਹੈ, ਉੱਪਰ ਸਾਰਾ ਆਰੀ ਵਰਕ ਆ, ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗਾ, ਤੇ ਨਾਲ ਇਹਦੇ ਪਲੇਨ ਸਲਵਾਰ ਹੈਗੀ, ਠੀਕ ਹੈ, ਚੈੱਕ ਕਰ ਸਕਦੇ ਹੋ, ਇਹਦੇ ਨਾਲ ਪਲੇਨ ਸਲਵਾਰ ਹੈ ਮਹਿੰਦੀ ਕਲਰ ਦੀ। ਚਾਹੇ ਤਾਂ ਇਹਦੀ ਸਲਵਾਰ ਦੇ ਉੱਤੇ ਤੁਸੀਂ ਵਰਕ ਕਰਵਾ ਸਕਦੇ ਹੋ, ਨਾਲ ਦੁਪੱਟਾ ਲਾਉਣਾ ਤੁਹਾਡੀ ਮਰਜ਼ੀ ਆ, ਨਹੀਂ ਲਾਉਣਾ ਉਹ ਵੀ ਤੁਹਾਡੀ ਮਰਜ਼ੀ ਆ, ਵਿਦਆਊਟ ਵਰਕ ਇਦਾਂ ਹੀ ਪੀਸ ਲੈਣਾ ਉਹ ਵੀ ਤੁਹਾਡੀ ਮਰਜ਼ੀ ਆ, ਠੀਕ ਹੈ। ਇਹ ਵਾਲਾ ਇੱਕ ਸੂਟ ਆਪਣੇ ਕੋਲ ਪਿਆ ਤੇ ਇਹ ਵੀ ਤੁਸੀਂ ਖਰੀਦ ਸਕਦੇ ਹੋ। Then ਇੱਕ ਆਪਣੇ ਕੋਲ ਆ ਪਿਆ ਗਾ ਜੀ ਪ੍ਰਿੰਟ, ਠੀਕ ਹੈ, ਇਹ ਪੂਰਾ ਸੂਟ ਦਾ ਕੱਪੜਾ ਗਾ, ਤੁਸੀਂ ਇਕੱਲੀ ਸ਼ਰਟ ਲੈਣੀ ਆ, ਨਾਲ ਪਲੇਨ ਸਲਵਾਰ ਲੈਣੀ ਆ, ਤੁਹਾਡੀ ਮਰਜ਼ੀ ਆ, ਕਿੱਦਾਂ ਡਿਜ਼ਾਈਨ ਕ੍ਰੀਏਟ ਕਰਨਾ, ਵਰਕ ਕਰਨਾ, ਲੇਸਸ ਲਾਉਣੀਆਂ ਨੇ, ਨਹੀਂ ਲਾਉਣੀਆਂ, ਦੁਪੱਟਾ ਨਾਲ ਲੈਣਾ, ਸਟਿਚਿੰਗ ਕਰਵਾਉਣੀ ਆ, ਨਹੀਂ ਕਰਵਾਉਣੀ, your choice, ਠੀਕ ਹੈ, ਤੁਹਾਡੀ ਉਹ ਚੁਆਇਸ ਆ, ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਹੈਗਾ। ਇੱਕ ਆਪਣੇ ਕੋਲ ਇਹ ਪਿਆ ਗਾ, ਇੱਕ ਆਪਣੇ ਕੋਲ ਆਹ ਵਾਲਾ ਸੂਟ ਪਿਆ ਗਾ, ਇਹ ਮੈਂ ਦੁਬਾਰਾ ਮੰਗਵਾਇਆ। ਪਹਿਲਾਂ ਵੀ ਸਾਡੇ ਕੋਲ ਇਹ ਗਰਮੀਆਂ ਦੇ ਵਿੱਚ ਸੂਟ ਆਇਆ ਸੀਗਾ, ਉਦੋਂ ਅਸੀਂ ਬਹੁਤ ਜ਼ਿਆਦਾ ਇਹ ਪੀਸ ਸੇਲ ਕੀਤੇ ਸੀਗੇ। ਇਹਦੇ ਵਿੱਚ ਵੀ ਆਪਣੇ ਕੋਲ ਸਿਰਫ ਇੱਕ ਕਮੀਜ਼ ਦਾ ਕੱਪੜਾ ਹੈਗਾ ਗਾ, ਕਿਸੇ ਨੇ ਖਰੀਦਣਾ ਤਾਂ ਖਰੀਦ ਸਕਦੇ ਹੋ। Then ਇਸ ਤੋਂ ਬਾਅਦ ਇੱਕ ਸੂਟ ਦਾ ਆਪਣੇ ਕੋਲ ਆ ਪਿਆ ਜੀ ਨੇਵੀ ਕਲਰ, ਇਹਨੂੰ ਲੇਸਿਸ ਲਾ ਕੇ ਬਣਾਉਣਾ ਤੁਹਾਡੀ ਮਰਜ਼ੀ ਆ, ਪਲੇਨ ਸਲਵਾਰ ਲਾ ਕੇ ਦੋ ਸੂਟ ਬਣਾਉਣੇ ਆ ਤੁਹਾਡੀ ਮਰਜ਼ੀ ਆ, ਕੁਛ ਵੀ ਲੇਸ ਨਹੀਂ ਲਾਉਣੀ, ਕੋਈ ਡਿਜ਼ਾਈਨ ਕ੍ਰੀਏਟ ਨਹੀਂ ਕਰਨਾ, ਉਹ ਵੀ ਤੁਹਾਡੀ ਚੁਆਇਸ ਆ। ਇਦਾਂ ਬਾਏ ਕਰਨਾ ਉਹ ਵੀ ਤੁਹਾਡੀ ਚੁਆਇਸ ਆ, ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈਣਾ ਤੁਹਾਡੀ ਮਰਜ਼ੀ ਆ, ਠੀਕ ਹੈ। ਇਹ ਵੀ ਆਪਣੇ ਕੋਲ ਕਾਟਨ ਦਾ ਪੀਸ ਆ। Then ਇਸ ਤੋਂ ਬਾਅਦ ਆਪਣੇ ਕੋਲ ਤਿੰਨ ਬਹੁਤ ਸੋਹਣੇ ਪੀਸ ਰੈਡੀ ਹੋਏ ਆ, ਜਿਹੜੇ ਬਿਲਕੁਲ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਪ੍ਰਾਈਸ ਦੇ ਵਿੱਚ ਸੇਲ ਹੋਣ ਵਾਲੇ ਸੂਟ ਆ, ਠੀਕ ਹੈ, ਜਿਹੜਾ ਆਪਾਂ ਤੁਹਾਨੂੰ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਦਾਂਗੇ, ਠੀਕ ਹੈ। ਉਹ ਆਪਣੇ ਕੋਲ ਤਿੰਨ ਸੂਟ ਹੀ ਰਹਿ ਗਏ, ਘੱਟੋ ਘੱਟ ਆਪਣੇ ਕੋਲ 20-25 ਪੀਸ ਸੀਗੇ ਜਿਹੜੇ ਆਪਾਂ ਸੇਲ ਕਰਤੇ ਸੀਗੇ, ਬਟ ਇਹ ਉਦੋਂ ਗਰਮੀਆਂ ਲੰਘਣ ਵਾਲੀਆਂ ਸੀ ਜਦੋਂ ਆਪਾਂ ਪੀਸ ਲੈ ਕੇ ਆਏ ਸੀਗੇ, ਠੀਕ ਹੈ। ਇਸ ਤੋਂ ਬਾਅਦ ਸਰਦੀ ਸਟਾਰਟ ਹੋ ਗਈ ਸੀ, ਤਾਂ then ਹੁਣ ਗਰਮੀ ਸਟਾਰਟ ਹੋਣੀ ਆ, ਤਾਂ ਮੈਂ ਸੋਚਿਆ ਕਿਉਂ ਨਾ ਵੀ ਆਪਾਂ ਇਹਨਾਂ ਉੱਤੇ ਆਫਰ ਲਗਾ ਦਿੱਤੀ ਜਾਵੇ, ਕਿਉਂਕਿ ਕਾਫੀ ਸਾਰੀਆਂ ਮੇਰੀਆਂ ਭੈਣਾਂ ਐਵੇਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਉਮੀਦ ਹੁੰਦੀ ਹੈ ਵੀ ਮਨਪ੍ਰੀਤ ਗਰਮੀ ਵਾਲੇ ਸੂਟਾਂ ਤੇ ਵੀ ਆਫਰ ਲਗਾਵੇ, ਸਰਦੀਆਂ ਵਾਲੇ ਤੇ ਵੀ ਲਗਾਵੇ, ਠੀਕ ਆ। ਤਾਂ ਗਰਮੀ ਵਾਲੇ ਤੇ ਵੀ ਮੈਂ ਤੁਹਾਡੇ ਲਈ ਆਫਰ ਲਗਾ ਰਹੀ ਹਾਂ, ਜਿਨ੍ਹਾਂ ਨੇ ਵੀ ਲੈਣੇ ਹੋਣਗੇ ਲੈ ਸਕਦੇ ਹੋ। ਆਹ ਵਾਲੀ ਸ਼ਰਟ ਹੈ ਜੀ, ਪਿਓਰ ਮਸਲੀਨ ਲਾਈਨਿੰਗ ਵਾਲੀ ਤੇ ਇਹ ਸ਼ਰਟ ਤਿਆਰ ਹੋਈ ਹੋਈ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਤੇ ਕਲਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਟ੍ਰੈਂਡਿੰਗ ਵਾਲਾ ਕਲਰ ਆ, ਠੀਕ ਆ। ਯੈਲੋ ਕਲਰ, ਬਿਲਕੁਲ ਲਾਈਟ ਯੈਲੋ, ਤੇ ਇਹਦੀ ਬਾਟਮ ਦੇ ਉੱਪਰ ਜੀ ਇਹਦੇ ਵਿੱਚ ਜਿਹੜਾ ਕਲਰ ਆ ਉਹੀ ਕਲਰ ਦਾ ਆਪਾਂ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਪੌਂਚੇ ਦੇ ਉੱਤੇ ਵਰਕ ਕੀਤਾ ਗਾ, ਪਿਓਰ ਮਸਲੀਨ ਦੀ ਨਾਲ ਸਲਵਾਰ ਹੈਗੀ, ਠੀਕ ਹੈ। ਤੇ ਇਹਦੇ ਨਾਲ ਦੁਪੱਟਾ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਗਾ। ਉਹ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ ਆ। ਪਿਓਰ ਮਸਲੀਨ ਦਾ ਦੁਪੱਟਾ ਗਾ ਲਾਈਨਿੰਗ ਵਾਲਾ, ਜਿਹੜਾ ਬਾਜ਼ਾਰ ਦੇ ਵਿੱਚੋਂ ਘੱਟੋ ਘੱਟ ਆਪਾਂ ਨੂੰ 500, 550 ਦੇ ਵਿੱਚ ਇਕੱਲਾ ਦੁਪੱਟਾ ਹੀ ਮਿਲਦਾ ਗਾ, ਠੀਕ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਵਿੱਚ ਬਹੁਤ ਸੋਹਣਾ ਗਾ। ਕਾਲਜ ਵਾਲੀਆਂ ਕੁੜੀਆਂ ਦੇ ਲਈ ਜਾਂ ਜੋ ਵੀ ਤੁਸੀਂ ਆਪਾਂ ਨੂੰ ਐਵੇਂ ਹੁੰਦਾ ਆਉਣ ਜਾਣ ਵਾਸਤੇ, ਕੈਜੂਅਲ ਵੀਅਰ ਵਾਸਤੇ ਇਹ ਸੂਟ ਬਹੁਤ ਸੋਹਣਾ ਤਿਆਰ ਹੋਇਆ, ਤੁਸੀਂ ਖਰੀਦ ਸਕਦੇ ਹੋ। ਇੱਕ ਆਪਣੇ ਕੋਲ ਇਹ ਸੂਟ ਆ, ਇੱਕ ਇਹੀ ਚੀਜ਼ ਦੇ ਵਿੱਚ ਆਪਣੇ ਕੋਲ ਹੈਗਾ ਗਾ ਪਿਓਰ ਔਰਗੈਂਜ਼ਾ ਮਸਲੀਨ ਦੇ ਉੱਤੇ ਸ਼ਰਟ ਬਣੀ ਹੋਈ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਦੇ ਤਾਂ ਘੱਟੋ ਘੱਟ ਆਪਣੇ ਕੋਲ 5-6 ਸੀਗੇ ਸੇਮ, ਉਹ ਆਪਣੇ ਸੇਲ ਹੋ ਗਏ ਸੀਗੇ ਸਾਰੇ। ਤੇ ਆਹ ਵਾਲਾ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਦੁਪੱਟਾ ਗਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਆ ਦੁਪੱਟੇ ਦਾ ਤੇ ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਗਾ। ਤੇ ਆਹ ਸਲਵਾਰ ਆ ਪਿਓਰ ਮਸਲੀਨ ਦੀ, ਤੇ ਇਹਦੀ ਸਲਵਾਰ ਦੇ ਉੱਤੇ ਵੀ ਬਹੁਤ ਹੀ ਸੋਬਰ ਜਿਹਾ ਜਿਹੜਾ ਹੈਗਾ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਪੌਂਚੇ ਦੇ ਉੱਤੇ। ਇੱਕ ਇਹਦੇ ਵਿੱਚ ਲਾਸਟ ਸੂਟ ਹੋਰ ਰਹਿ ਗਿਆ ਜਿਹੜਾ ਮੇਰਾ ਫੇਵਰੇਟ ਕਲਰ ਆ, ਆਲਮੋਸਟ ਮੈਨੂੰ ਬਹੁਤ ਸੋਹਣਾ ਲੱਗਦਾ ਹੁੰਦਾ ਇਹ ਕਲਰ, ਕਿਉਂਕਿ ਇਹ ਕਲਰ ਇਹੋ ਜਿਹਾ ਜਿਹਦੇ ਵਿੱਚ ਬੰਦਾ ਗੋਰਾ ਵੀ ਪਾ ਸਕਦਾ, ਜਿਹਦਾ ਕਲਰ ਡਾਰਕ ਆ ਉਹ ਵੀ ਪਾ ਸਕਦਾ, ਜਿਹਦਾ ਕਲਰ ਨਾ ਗੋਰਾ ਨਾ ਕਾਲਾ ਉਹ ਵੀ ਪਾ ਸਕਦਾ ਬੰਦਾ। ਇਹ ਕਲਰ ਸਾਰਿਆਂ ਦੇ ਹੀ ਜੱਚਦਾ ਗਾ, ਫਰੋਜੀ ਕਲਰ, ਠੀਕ ਹੈ। ਤੇ ਇਹ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਸਲਵਾਰ ਮਸਲੀਨ ਦੀ ਆ ਤੇ ਇਹਦੇ ਉੱਤੇ ਕਲਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੀ ਰੰਗ ਵੀ ਬਹੁਤ ਉੱਠ ਰਿਹਾ ਕਢਾਈ ਦਾ। ਸਲਵਾਰ ਦੇ ਉੱਤੇ, ਬਾਟਮ ਦੇ ਉੱਤੇ ਇਹਦੇ ਵਰਕ ਆ, ਠੀਕ ਹੈ। ਤੇ ਆਹ ਵਾਲੀ ਹੈਗੀ ਹੈ ਇਹਦੇ ਨਾਲ ਚੁੰਨੀ, ਦੇਖੋ ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਹੈਗਾ, ਠੀਕ ਹੈ। ਇਹ ਵਾਲੇ ਤਿੰਨ ਸੂਟ ਸੀ ਜਿਹੜੇ ਆਪਣੇ ਕੋਲ with dupatta, with work, everything, ਸਾਰਾ ਕੁਝ ਇਹਨਾਂ ਦਾ ਰੈਡੀ ਆ। ਦੂਸਰੀਆਂ ਸ਼ਰਟਾਂ ਦੱਸਤੀਆਂ ਮੈਂ ਤੁਹਾਨੂੰ, ਫੁੱਲ ਡਿਟੇਲ ਦੇ ਵਿੱਚ ਸਾਰੀ ਚੀਜ਼ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਠੀਕ ਹੈ। ਕਿਸੇ ਵੀ ਭੈਣ ਨੇ ਖਰੀਦਣਾ ਹੋਇਆ, ਬਿਲਕੁਲ ਜੈਨੂਅਨ ਪ੍ਰਾਈਸ ਆ, ਇਸ ਤੋਂ ਘੱਟ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਕਦੇ ਨਹੀਂ ਮਿਲਣਗੇ। ਵਰਕ ਹੋਇਆ ਚੁੰਨੀ ਨਾਲ ਆ ਜਿਹੜੀਆਂ ਵੀ ਸ਼ਰਟਾਂ ਨੇ, ਠੀਕ ਹੈ। ਜਰੂਰ ਮੈਨੂੰ ਤੁਸੀਂ ਮੈਸੇਜ ਕਰਿਓ WhatsApp ਤੇ 6283177170, 6283177170। ਇਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜਣਾ ਸੂਟ ਦਾ ਤੇ ਮੈਥੋਂ ਪ੍ਰਾਈਸ ਕਨਫਰਮ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you so much, ਧੰਨਵਾਦ ਸਾਰਿਆਂ ਦਾ।
ਹਾਂਜੀ ਗਾਇਸ, ਤੇ ਹੁਣ ਮੈਂ ਤੁਹਾਨੂੰ ਆਹ ਸਾਰਾ ਮਟੀਰੀਅਲ A to Z ਦਿਖਾਤਾ, ਠੀਕ ਆ। ਮੈਂ ਸਟੱਫ ਤੁਹਾਨੂੰ ਦੱਸਤਾ ਵੀ ਜਾਰਜੱਟ ਆ ਜਾਂ ਕਿੱਦਾਂ ਕਿਵੇਂ ਆ, ਠੀਕ ਆ। ਐਵਰੀਥਿੰਗ ਸਾਰਾ ਕੁਝ ਮੈਂ ਤੁਹਾਨੂੰ ਦੱਸ ਚੁੱਕੀ ਆ। ਤੇ ਬਾਕੀ ਤੁਸੀਂ ਕਿਸੇ ਨੇ ਵੀ ਬਾਏ ਕਰਨਾ ਹੋਇਆ, ਮੈਂ ਤੁਹਾਨੂੰ ਕਿਹਾ ਹੋਇਆ ਵੀ WhatsApp number ਮੈਂ ਤੁਹਾਨੂੰ ਦਿੱਤਾ ਹੋਇਆਗਾ। ਤੇ ਜਿਹੜਾ ਆਰਡਰ ਪਲੇਸ ਕਰਨ ਦਾ ਮੈਂ ਸਾਰਾ ਤੁਹਾਨੂੰ ਪ੍ਰੋਸੀਜਰ ਆ ਉਹ ਦੱਸ ਦਿੰਨੀ ਆ। ਜਿਹੜੀ ਪਹਿਲਾਂ ਤਾਂ ਤੁਸੀਂ ਫੋਟੋ ਭੇਜਣੀ ਆ ਮੈਨੂੰ ਸਕਰੀਨਸ਼ਾਟ ਲੈ ਕੇ, ਠੀਕ ਆ। ਜਿੰਨਾ ਵੀ ਤੁਸੀਂ ਵੀਡੀਓ ਦੇ ਵਿੱਚ ਜਿਹੜਾ ਵੀ ਸੂਟ ਦੇਖਣਾ, ਉਹਦਾ ਸਕਰੀਨਸ਼ਾਟ ਲੈ ਕੇ ਭੇਜਣਾ, ਉਹ ਮੈਨੂੰ WhatsApp ਤੇ ਭੇਜ ਦੇਣਾ ਤੁਸੀਂ। ਉਸ ਤੋਂ ਬਾਅਦ ਤੁਸੀਂ ਪ੍ਰਾਈਸ, ਠੀਕ ਹੈ, ਫੈਬਰਿਕ ਡਿਟੇਲ, ਸਭ ਕੁਝ ਐਵਰੀਥਿੰਗ ਉਹ ਆਪਣਾ ਤੁਹਾਨੂੰ ਮੈਂ ਦੱਸ ਦੇਣਾਗਾ। ਇਸ ਤੋਂ ਬਾਅਦ ਪੇਮੈਂਟ ਜਿਹੜੀ ਹੁੰਦੀ ਹੈ ਜੀ, ਉਹ ਐਡਵਾਂਸ ਹੁੰਦੀ ਆ, ਠੀਕ ਹੈ। 70% ਆਪਣੀ ਐਡਵਾਂਸ ਹੁੰਦੀ ਹੈ। Then ਜਿਹੜੀ ਦੂਸਰੀ ਪੇਮੈਂਟ ਹੁੰਦੀ ਆ, ਉਹ ਜਦੋਂ ਤੁਹਾਡਾ ਆਰਡਰ ਕੰਪਲੀਟ ਹੋ ਜਾਂਦਾ, ਤੁਸੀਂ ਉਦੋਂ ਮੈਨੂੰ ਪੇ ਕਰਨਾਗਾ, ਠੀਕ ਹੈ। ਜਦੋਂ ਮਤਲਬ ਡਿਸਪੈਚ ਕਰਨ ਤੋਂ ਪਹਿਲਾਂ ਪੇ ਕਰਨਾਗਾ। ਤਾਂ ਉਹ ਆਪਣਾ ਪੇ ਕਰਨ ਤੋਂ ਬਾਅਦ ਫਿਰ ਮੈਕਸਿਮਮ ਆਪਣੇ ਜਿੰਨੇ ਵੀ ਦਿਨ ਲੱਗਦੇ ਆ, ਉਹ ਮੈਂ ਤੁਹਾਨੂੰ ਦੱਸ ਦੂੰ ਵੀ ਇਹ ਸੂਟ ਨੂੰ ਕਿੰਨਾ ਕੁ ਟਾਈਮ ਲੱਗੂਗਾ। ਉਸ ਤੋਂ ਬਾਅਦ ਤੁਹਾਡੇ ਤੋਂ ਐਡਰੈਸ ਲਿਆ ਜਾਊਗਾ। ਐਡਰੈਸ ਦੇ ਵਿੱਚ ਤੁਹਾਡਾ ਨਾਮ, ਪ੍ਰੋਪਰ ਸਿਟੀ ਦਾ address, pin code, contact number, everything ਤੁਸੀਂ ਭੇਜੋਗੇ, ਫਿਰ ਉਹ ਤੇ ਡਿਸਪੈਚ ਹੋਊਗਾ ਤੇ ਫਿਰ ਤੁਹਾਨੂੰ ਸੂਟ ਮਿਲ ਜੂਗਾ। ਆਹ ਵਾਲਾ ਹੁੰਦਾ। ਚਲੋ ਜੀ, ਇਹ ਸਾਰੀਆਂ ਮੈਂ ਤੁਹਾਨੂੰ ਦੱਸਤੀ ਡਿਟੇਲ ਤੇ ਆਪਣਾ ਸਾਰਾ ਸਮਾਨ ਇਹ ਹੁਣ ਮੈਂ ਇਕੱਠਾ ਕਰ ਲਾਂ, ਸਾਂਭਦਾ, ਠੀਕ ਹੈ। ਤੈਹਾਂ ਮਾਰ ਮਾਰ ਜਦੋਂ ਆਪਾਂ ਨੂੰ ਕੱਲ੍ਹ ਨੂੰ ਆਰਡਰ ਆ ਜਾਣੇ ਆ, ਕੰਪਲੀਟ ਹੋ ਜਾਣੇ ਆ, ਫਿਰ ਆਪਾਂ ਕਰ ਦੇਣਾ ਸਾਰਾ ਕੁਝ ਡਿਸਪੈਚ, ਠੀਕ ਹੈ। ਤੇ ਬਾਕੀ ਜਿਹੜੇ ਨਿਊ ਫੈਬਰਿਕ ਆ, ਸਮਰ ਦਾ ਨਿਊ ਡਿਜ਼ਾਈਨਸ ਨੇ, ਉਹ ਤੁਹਾਨੂੰ ਪਤਾ ਆਈ ਵਾਰ ਆਪਣੇ ਬਹੁਤ ਸੋਹਣੇ ਡਿਜ਼ਾਈਨ ਆਪਾਂ ਕ੍ਰੀਏਟ ਕਰਦੇ ਆ ਤੇ ਇਸ ਵਾਰ ਵੀ ਆਪਾਂ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਕ੍ਰੀਏਟ ਕਰਨੇ ਆ। ਉਹ ਤਾਂ ਕਰਨੀ ਕਰਨੇ ਆ, ਬਾਕੀ ਵਿੱਚ ਆਪਾਂ ਨੂੰ ਵਿਆਹ ਵੀ ਆ ਗਿਆ, ਠੀਕ ਆ। ਵਿਆਹ ਦੀ ਆਊਟਫਿਟਸ ਵੀ ਤੁਹਾਨੂੰ ਪਤਾ ਵੀ ਆਪਾਂ ਕ੍ਰੀਏਟ ਕਰਨੀ ਆ, ਸਾਰਿਆਂ ਦੀਆਂ ਹੀ ਕਰਨੀਆਂ ਨੇ, ਆਪਾਂ ਹੀ ਕਰਨੀਆਂ ਨੇ, ਠੀਕ ਹੈ। ਤਾਂ ਚਲੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਅੱਜ ਦਾ ਬਲੌਗ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਠੀਕ ਹੈ। ਬਾਕੀ ਲਾਈਕ ਕਰ ਦਿਓ ਬਲੌਗ ਨੂੰ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਮੇਰੇ ਸੋਹਣੇ ਸੋਹਣੇ ਬਲੌਗ ਦੇਖਣ ਦੇ ਲਈ। Bye bye.